ਨੌਕਰੀ ਸਾਡਾ ਗਰੀਬਾਂ ਦਾ ਕੋਈ ਖੜਦਾ ਨਹੀਂ ਜੀ। ਅਸੀਂ ਮੱਚ ਕੇ ਮਰਾਂਗੇ, ਅੱਜ ਕੁਛ ਨਹੀਂ ਸਾਡੇ ਕੋਲ, ਸਾਡੇ ਬਸ ਹੱਥ ਹਰ ਗਏ ਜੀ ਅਸੀਂ, ਸਾਡਾ ਕੋਈ ਨਹੀਂ ਹੱਕ ਮਿਲ ਰਿਹਾ ਜੀ। ਅਸੀਂ ਮੱਚਾਂਗੇ ਜੀ, ਅੱਜ ਮੱਚ ਕੇ ਮਰਾਂਗੇ ਜੀ, ਸਾਡਾ ਕੋਈ ਸੁਣਵਾਈ ਨਹੀਂ ਹੋ ਰਿਹਾ ਜੀ।
ਕੀ ਨਾਮ ਹੈ ਬਾਈ ਤੁਹਾਡਾ?
ਮੇਰਾ ਕਾਲਾ ਸਿੰਘ ਹੈ ਜੀ ਨਾਮ, ਮੈਂ ਸਾਧੂ ਦਾ ਮੁੰਡਾ ਜੀ।
ਮਾਮਲਾ ਕੀ ਹੈ ਜੀ?
ਜ਼ਮੀਨ ਦਾ ਮਸਲਾ ਜੀ, ਅੱਧਾ ਕਿੱਲਾ ਲਿਆ ਸੀਗਾ ਜੀ, ਅਸੀਂ ਘਰ ਪਾਉਣ ਨੂੰ ਲਿਆ ਸੀ, ਮਹਾਂ ਗਰੀਬਾਂ ਨੇ ਇੱਕ ਇੱਕ ਰੁਪਈਆ ਕਰਕੇ ਜੋੜਿਆ ਸੀ ਜੀ। ਹੱਕ ਦੱਬ ਰਿਹਾ ਜੀ, ਸਾਡਾ ਕਬਜ਼ਾ ਸੀਗਾ ਉਹਦੇ ਉੱਤੇ। ਹੁਣ ਉਹ ਕਹਿੰਦਾ ਸਾਨੂੰ ਧਮਕੀਆਂ, ਰਾਤ ਤਿੰਨ ਗੱਡੀਆਂ ਆਈਆਂ ਸੀ, ਧਮਕੀਆਂ ਦਿੰਦਾ ਵੀ ਤੁਹਾਡਾ ਸਮਾਨ ਚੱਕ ਕੇ ਬਾਹਰ ਮਾਰਾਂਗੇ, ਕੋਈ ਤੁਹਾਡਾ ਕਬਜ਼ਾ ਨਹੀਂ, ਕੋਈ ਨਹੀਂ ਉੱਥੇ ਜੀ। ਅਸੀਂ ਬਸ ਅੱਜ ਪੈਟਰੋਲ ਡੋਲ ਕੇ ਮੱਚਾਂਗੇ ਜੀ। ਸਾਡਾ ਕੋਈ ਸੁਣਵਾਈ ਨਹੀਂ ਹੋ ਰਹੀ, ਕੋਈ ਕਿਤੇ ਨਹੀਂ ਹੋ ਰਹੀ ਜੀ। ਗਰੀਬ ਦਾ ਕੋਈ ਨਹੀਂ ਨਾਲ ਖੜਦਾ, ਗਰੀਬ ਦੇ ਅਮੀਰ ਦਾ ਹਰ ਇੱਕ ਹੈ ਜੀ। ਡਾਕਟਰ ਨੇ ਇੱਕ ਲੱਖ ਵੀਹ ਹਜ਼ਾਰ ਉਹਦੇ ਨੌਕਰੀ, ਸਾਡਾ ਗਰੀਬਾਂ ਦਾ ਕੋਈ ਖੜਦਾ ਨਹੀਂ ਜੀ। ਅਸੀਂ ਮੱਚ ਕੇ ਮਰਾਂਗੇ, ਅੱਜ ਕੁਛ ਨਹੀਂ ਸਾਡੇ ਕੋਲ, ਸਾਡੇ ਬਸ ਹੱਥ ਹਰ ਗਏ ਜੀ ਅਸੀਂ, ਸਾਡਾ ਕੋਈ ਨਹੀਂ ਹੱਕ ਮਿਲ ਰਿਹਾ ਜੀ। ਅਸੀਂ ਮੱਚਾਂਗੇ ਜੀ, ਅੱਜ ਮੱਚ ਕੇ ਮਰਾਂਗੇ ਜੀ, ਸਾਡਾ ਕੋਈ ਸੁਣਵਾਈ ਨਹੀਂ ਹੋ ਰਿਹਾ ਜੀ। ਅਸੀਂ ਗਰੀਬ ਦੇ ਨਾਲ ਕੋਈ ਨਹੀਂ ਖੜਦਾ ਜੀ, ਇਹ ਤਗੜੇ ਦੀ ਤਗੜਾ ਹੀ ਸੁਣਦਾ ਜੀ, ਸਾਡੀ ਗਰੀਬਾਂ ਦੀ ਕੋਈ ਨਹੀਂ ਸੁਣ ਰਿਹਾ। ਅੱਜ ਅਸੀਂ ਮੱਚ ਕੇ ਮਰਾਂਗੇ ਜੀ, ਸਾਡੇ ਗਰੀਬਾਂ ਦਾ ਕੋਈ ਨਹੀਂ ਖੜ ਰਿਹਾ ਜੀ। ਇਹ ਬ- ਸ- ਸ਼ਾਸਨ ਅੱਜ ਜ਼ਿੰਮੇਦਾਰ ਹੈ ਜੀ। ਅਸੀਂ ਜੇ ਮੱਚਾਂਗੇ ਮਰਾਂਗੇ, ਆਥਣ ਤੱਕ ਸਾਡੀ ਕੋਈ ਸੁਣਵਾਈ ਨਾ ਹੋਈ, ਅਸੀਂ ਮਰਾਂਗੇ ਜੀ। ਅੱਜ ਅਸੀਂ ਇਹੀ ਮਿੱਥ ਕੇ ਚੜ੍ਹੇ ਹਾਂ ਜੀ, ਅਸੀਂ ਮਰ ਕੇ ਹੀ ਉਤਰਾਂਗੇ ਜੀ। ਬਸ ਸਾਡੀ ਲੋਥਾਂ ਜਾਣਗੀਆਂ ਉੱਤੋਂ। ਅੱਜ ਨੌ ਜਣੇ ਚੜ੍ਹੇ ਹੋਏ ਆ ਟੈਂਕੀ ਤੇ, ਨੌਵੇਂ ਜਣੇ ਅਸੀਂ ਲੋਥਾਂ ਜਾਣਗੀਆਂ, ਸਾਨੂੰ ਕੋਈ ਨਹੀਂ ਸਾਡੀ ਸੁਣਵਾਈ ਕਰ ਰਿਹਾ ਜੀ। ਅਸੀਂ ਮੱਚਾਂਗੇ ਜੀ, ਮੱਚ ਕੇ ਮਰਾਂਗੇ ਜੀ। ਅੱਜ ਸਾਡੀ ਕੋਈ ਸੁਣਵਾਈ ਨਹੀਂ ਨਾ। ਅੱਜ ਸਾਡੇ ਘਰੇ ਦੇਖੋ ਜੀ, ਸਾਡਾ ਚਾਰ ਚਾਰ ਭਰਾ ਹੈਗੇ, ਸਾਡੀ ਰੋਟੀ ਨਹੀਂ ਪੱਕਦੀ ਜੀ। ਅਸੀਂ ਗਰਮੀ 'ਚ ਬੁਰਾ ਹਾਲ ਹੋ ਜਾਂਦਾ ਜੀ ਸਾਡਾ। ਨਾ ਅਸੀਂ ਕੋਠੇ ਤੇ ਪਾਉਂਦੇ ਹਾਂ ਜੀ, ਕਦੇ ਅੰਦਰ ਵੜ ਕੇ ਸਾਡੇ ਅੰਦਰ ਰੋਟੀਆਂ ਉਤਰਦੀਆਂ। ਸਾ ਤੁਸੀਂ ਦੇਖ ਸਕਦੇ ਹੋ ਜੀ, ਘਰੇ ਜਾ ਕੇ ਦੇਖ ਸਕਦੇ ਹੋ ਜੀ, ਸਾਡਾ ਘਰ ਦੇਖ ਸਕਦੇ ਹੋ ਜੀ। ਅਸੀਂ ਕੋਈ ਸਾਡਾ ਸੁਣਵਾਈ ਨਹੀਂ ਹੋ ਰਿਹਾ ਜੀ। ਅਸੀਂ ਮੱਚ ਕੇ ਮਰਾਂਗੇ ਜੀ, ਸਾਡਾ ਕੋਈ ਸੁਣਵਾਈ ਨਹੀਂ ਹੋ ਰਿਹਾ। ਗਰੀਬ ਦੀ ਕੋਈ ਨਹੀਂ ਸੁਣਦਾ ਜੀ। ਇਸ ਪੰਜਾਬ 'ਚ ਗਰੀਬ ਨਾਲ ਕੋਈ ਨਹੀਂ ਖੜਦਾ ਜੀ, ਤਕੜੇ ਦੇ ਨਾਲ ਹਰ ਇੱਕ ਬੰਦਾ ਖੜਦਾ ਜੀ। ਇਹ ਅੱਜ ਇਹ ਬ- ਸਰਕਾਰ ਸੁਣ ਰਹੀ ਆ, ਸਾਡਾ ਪ੍ਰਸ਼ਾਸਨ ਸੁਣ ਰਿਹਾ ਜੀ। ਅਸੀਂ ਕੁਛ ਨਹੀਂ ਕਰ ਸਕਦੇ ਜੀ। ਇਹ ਗਰੀਬ ਸਾਡੇ ਕੋਲ ਕੀ ਆ, ਜਾਨ ਦੀ ਜਾਨ ਆ ਜੀ, ਅਸੀਂ ਜਾਨ ਦੇ ਸਕਦੇ ਹਾਂ ਜੀ, ਹੋਰ ਕੁਛ ਨਹੀਂ ਕਰ ਸਕਦੇ ਜੀ। ਨਾ ਸਾਡਾ ਕੋਈ ਸੁਣਵਾਈ ਹੋ ਰਹੀ ਹੈ ਜੀ, ਕੁਛ ਨਹੀਂ ਕਰ ਸਕਦੇ ਗਰੀਬ।
ਆਪਣਾ ਨਾਮ ਅਮਰੀਕ ਸਿੰਘ ਹੈ ਜੀ, ਪਿੰਡ ਭਗਤਪੁਰੇ ਤੋਂ। ਅਸੀਂ ਜਗ੍ਹਾ ਲਈ ਸੀ ਘਰ ਪਾਉਣ ਵਾਸਤੇ ਜੀ। ਇੱਕ ਇੱਕ ਰੁਪਿਆ ਦਿਹਾੜੀ ਮਿਹਨਤਾਂ ਕਰਕੇ ਰਾਤਾਂ ਨੂੰ ਜਾ ਕੇ ਇਕੱਠਾ ਕਰਕੇ, ਜਿਹਦੇ ਕਰਕੇ ਉੱਤੇ ਸਾਡਾ ਕਬਜ਼ਾ ਵੀ ਹੈਗਾ ਚਾਰ ਪੰਜ ਸਾਲਾਂ ਦਾ। ਹੁਣ ਉਹ ਬੰਦੇ ਸਾਨੂੰ ਤਗੜੇ ਆ, ਪਰੇਸ਼ਾਨ ਕਰਦੇ ਆ ਵੀ ਤੁਹਾਡਾ ਜੁੱਲੀ ਬਿਸਤਰ ਚੱਕ ਕੇ ਇੱਥੋਂ ਬਾਹਰ ਮਾਰਾਂਗੇ, ਤੁਹਾਡੀ ਜਗ੍ਹਾ ਤੁਹਾਨੂੰ ਪਿੱਛੇ ਦੇਵਾਂਗੇ। ਜਿੱਥੇ ਕਿ ਅਸੀਂ ਬੱਤੀ ਲੱਖ ਦੇ ਹਿਸਾਬ ਨੂੰ ਕਿੱਲਾ ਲਿਆ ਸੀ ਉਹਨਾਂ ਤੋਂ ਹੀ ਮੂਹਰੇ ਫਰੰਟ ਦੇ ਉੱਤੇ। ਜਦੋਂ ਅਸੀਂ ਲਈ ਆ ਜਗ੍ਹਾ, ਉਹ ਤੁਹਾਡੀ ਫਰੰਟ ਤੇ ਜਗ੍ਹਾ ਜੀ। ਅੱਜ ਸਾਡਾ ਸਮਾਨ ਚੱਕ ਕੇ ਬਾਹਰ ਸਿੱਟਣ ਨੂੰ ਫਿਰਦੇ ਜੀ। ਅਸੀਂ ਘਰ ਪਾਉਣ ਤੋਂ ਬਹੁਤ ਤੰਗ ਆ ਜੀ।
ਘਰ ਦੇ ਵਿੱਚ ਸਾਡੇ ਆ ਕੇ ਦੇਖਿਆ ਜਾਵੇ ਵੀ ਅਸੀਂ ਬਹੁਤ ਪਰੇਸ਼ਾਨ ਆ। ਇੱਕ ਪਿਓ ਦੇ ਪੰਜ ਪੁੱਤਰਾਂ ਜੀ, ਇੱਕੋ ਹੀ ਕਮਰੇ 'ਚ ਰਹਿੰਦੇ ਆ। ਬਾਪੂ ਜੀ ਨੇ ਉਹ ਵੀ ਬਹੁਤ ਔ- ਔਖੇ ਪਰੇਸ਼ਾਨ ਰਹਿੰਦੇ ਨੇ ਜੀ। ਇਸ
ਕਿੰਨੇ ਬੰਦੇ ਪਾਣੀ ਦੀ ਟੈਂਕੀ ਚੜੇ ਹੈਗੇ ਆ?
ਅਸੀਂ ਅੱਜ ਦਸ ਬੰਦੇ, ਨੌ ਬੰਦੇ ਆ ਜੀ। ਹੁਣ ਅਸੀਂ ਇੱਥੋਂ ਆਤਮ ਹੱਤਿਆ ਕਰਕੇ ਮਰਾਂਗੇ ਜੇ ਸਾਡੀ ਕੋਈ ਨਾ ਸੁਣਵਾਈ ਹੋਈ। ਸਾਡੀ ਸਾਰਿਆਂ ਅੱਗੇ ਇਹੀ ਮੰਗ ਹੈ ਜੀ, ਸਾਡਾ ਮਸਲਾ ਹੱਲ ਕੀਤਾ ਜਾਵੇ, ਸਾਨੂੰ ਸਾਡੇ ਗਰੀਬਾਂ ਦਾ ਹੱਕ ਦਿੱਤਾ ਜਾਵੇ, ਜੋ ਕਿ ਅਸੀਂ ਇੱਕ ਇੱਕ ਰੁਪਿਆ ਜੋੜ ਕੇ ਆਪਦੀ ਜਗ੍ਹਾ ਲਈ ਸੀ। ਉਹ ਜਗ੍ਹਾ ਤੇ ਹੁਣ ਸਾਡਾ ਕਬਜ਼ਾ ਵੀ ਹੈਗਾ ਜੀ। ਉਹ ਬੰਦੇ ਕਹਿੰਦੇ ਆ ਵੀ ਤੁਹਾਡਾ ਕਬਜ਼ਾ ਇੱਥੇ ਰਹਿਣ ਨਹੀਂ ਦੇਣਾ, ਤੁਹਾਡਾ ਜੁੱਲੀ ਬਿਸਤਰ ਚੱਕ ਕੇ ਅਸੀਂ ਇੱਥੋਂ ਬਾਹਰ ਮਾਰਾਂਗੇ।
ਜਿਹੜਾ ਪਾਣੀ ਦੀ ਟੈਂਕੀ ਤੇ ਤੁਸੀਂ ਆਪ ਜਾ ਕੇ ਇੱਕ ਜਿਹੜਾ ਬੜਾ ਰੋਸ ਕਰ ਰਹੇ ਸੀਗੇ, ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈਗੀ, ਕੀ ਮਾਮਲਾ ਕੀ ਸੀ ਅਸਲ ਵਿੱਚ?
ਸਰ, ਆਪਸ ਦੇ ਵਿੱਚ ਪਿੰਡਾਂ ਪਿੰਡ ਵਾਲਿਆਂ ਬੰਦਿਆਂ ਨੇ ਕੁਛ ਕੁ ਨੇ ਪਹਿਲਾਂ ਕਿਸੇ ਬੰਦਿਆਂ ਤੋਂ ਜ਼ਮੀਨ ਲੈਤੀ ਸੀ। ਉੱਥੇ ਉਹਨਾਂ ਦੇ ਕਿਸੇ ਦੂਜੀ ਧਿਰ ਦੇ ਨਾਲ ਫਰੰਟ ਤੇ ਬੈਕ ਲਈ ਰੌਲਾ ਸੀਗਾ ਵੀ ਮੂਹਰੇ ਵੀ ਸੜਕ ਦੇ ਨਾਲ ਲੱਗਦੀ ਜ਼ਮੀਨ ਕਿਸ ਦੀ ਹੈ ਅਤੇ ਪਿੱਛੇ ਲੱਗਦੀ ਜ਼ਮੀਨ ਕਿਸ ਦੀ ਹੈ। ਉਹ ਉਹਨਾਂ ਦਾ ਆਪਸ ਦੇ ਵਿੱਚ ਰੌਲਾ ਸੀ, ਬਟ ਉਹਨਾਂ ਨੂੰ ਕਿਤੇ ਨਾ ਕਿਤੇ ਪ੍ਰਸ਼ਾਸਨ ਦੇ ਰੋਸ ਵੀ ਰੋਸ ਸੀ ਵੀ ਉਹਨਾਂ ਦੀ ਸੁਣੀ ਨਹੀਂ ਜਾ ਰਹੀ। ਬਟ ਬਾਅਦ ਦੇ ਵਿੱਚ ਜਦੋਂ ਉਹ ਟੈਂਕੀ 'ਤੇ ਚੜ੍ਹੇ, ਫਿਰ ਸਾਰੇ ਪ੍ਰਸ਼ਾਸਨ ਨੇ ਨਾਲ ਰਲ ਕੇ, ਪੁਲਿਸ ਕਰਮਚਾਰੀ ਨਾਲ ਰਲ ਕੇ, ਪਿੰਡ ਵਾਲਿਆਂ ਨੇ ਸਹਿਯੋਗ ਦੇ ਕੇ, ਜਿਹੜੇ ਦੂਜੇ ਧਿਰ ਸੀ ਉਹਨਾਂ ਨੂੰ ਨਾਲ ਸਮਝਾ ਕੇ, ਉਹਨਾਂ ਦਾ ਮੌਕੇ 'ਤੇ ਲਿਖ ਲਿਖਾ ਕਰਵਾ ਕੇ ਉਹਨਾਂ ਨੂੰ ਆਸ਼ਵਾਸਨ ਦਵਾਇਆ ਗਿਆ ਵੀ ਤੁਹਾਡਾ ਹੱਲ ਕੀਤਾ ਜਾਵੇਗਾ, ਅਤੇ ਇਸ ਤੋਂ ਬਾਅਦ ਉਹ ਟੈਂਕੀ ਤੋਂ ਥੱਲੇ ਉਤਰ ਆਏ।
ਸਰ, ਜਿਵੇਂ ਤੁਸੀਂ ਆਪ ਵੀ ਇੱਕ ਜਾਨ ਜੋਖਮ ਦੇ ਵਿੱਚ ਪਾ ਕੇ ਇਨਕੇ ਉੱਪਰ ਕਾਫੀ ਉਚਾਈ ਤੇ ਪਾਣੀ ਵਾਲੀ ਟੈਂਕੀ ਤੇ ਚੜ੍ਹੇ ਹੈਗੇ ਆ, ਬੜੀ ਹਿੰਮਤ ਵਾਲੀ ਗੱਲ ਹੈਗੀ ਆ, ਉਸ ਦਾ ਵੀ ਯਾਨੀ ਕਿ ਉਹਨਾਂ ਨੇ ਧੰਨਵਾਦ ਕੀਤਾ ਪ੍ਰਸ਼ਾਸਨ ਦਾ, ਕਿਵੇਂ ਦੇਖਦੇ ਹੈਗੇ ਸਰ ਡਿਊਟੀ ਨੂੰ?
ਸਰ, ਸਾਡਾ ਕੰਮ ਤਾਂ ਲੋਕਾਂ ਦੀ ਸੇਵਾ ਕਰਨਾ ਗਾ, ਚਾਹੇ ਸਾਨੂੰ ਟੈਂਕੀ 'ਤੇ ਚੜ੍ਹਨਾ ਪਵੇ, ਚਾਹੇ ਕਿਤੇ ਹੋਰ ਚੜ੍ਹਨਾ ਪਵੇ। ਜਿੱਥੇ ਲੋਕ ਚਾਹੁਣਗੇ, ਜਿੱਥੇ ਉਹਨਾਂ ਦੀ ਸਮੱਸਿਆਵਾਂ ਦਾ ਹੱਲ ਹੋ ਸਕਦਾ, ਅਸੀਂ ਤਾਂ ਉੱਥੇ ਜਾ ਕੇ ਕਰਾਂਗੇ। ਸਾਡੇ ਵੱਲੋਂ ਤਾਂ ਇਹੀ ਕਦਮ ਚੁੱਕੇ ਜਾਣਗੇ ਹਰ ਕਦਮ 'ਤੇ। ਦੇਖੋ, ਚਾਰ ਸਾਲ ਦਾ ਮਸਲਾ ਸੀਗਾ ਲੜਕਿਆ, ਵੈਸੇ ਤੁਹਾਡਾ ਮਸਲਾ ਲਟਕਣ ਵਾਲਾ ਨਹੀਂ ਸੀਗਾ, ਬਟ ਕਿਤੇ ਨਾ ਕਿਤੇ ਆਪਸ ਦੇ ਵਿੱਚ ਵੀ ਆਪਾਂ ਨੂੰ ਥੋੜ੍ਹਾ ਮੋਟਾ ਨਹੀਂ ਪਤਾ ਹੁੰਦਾ ਵੀ ਕਿਹੜੇ ਪਾਸੇ ਜਾਣਾ, ਕਿਹੜੇ ਪਾਸੇ ਨਹੀਂ। ਇਸ ਕਰਕੇ ਉਹਨਾਂ ਦਾ ਮਸਲਾ ਥੋੜ੍ਹਾ ਜਿਹਾ ਜ਼ਿਆਦਾ ਲਮਕਾ ਗਿਆ। ਅੱਜ ਫਿਰ ਸਾਰੇ ਪ੍ਰਸ਼ਾਸਨ ਨਾਲ ਰਲ ਕੇ ਉਹਨਾਂ ਦਾ ਦੂਜੀ ਪਾਰਟੀ ਨਾਲ ਜਿਨ੍ਹਾਂ ਨਾਲ ਉਹਨਾਂ ਦਾ ਇਸ਼ੂ ਸੀਗਾ, ਉਹਨੂੰ ਕੋਲੇ ਬਿਠਾ ਕੇ ਉਹਨਾਂ ਦਾ ਮਸਲਾ ਹੱਲ ਕਰਵਾਇਆ ਗਿਆ।
ਜੀ, ਕੀ ਨਾਮ ਹੈ ਤੁਹਾਡਾ?
ਅਮਰੀਕ ਰਾਮ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ, ਸਾਡਾ ਇੱਕ ਹੱਕ ਦਵਾਇਆ ਜਾਵੇ। ਜਿਹੜੇ ਸਾਡੇ ਪਾਣੀ ਦੇ ਟੈਂਕੀ 'ਤੇ ਚੜ੍ਹਿਆ, ਜੇ ਤਾਂ ਸਾਡਾ ਸਾਥ ਮਿਲ ਗਿਆ ਠੀਕ ਹੈ, ਨਹੀਂ ਤਾਂ ਜੀ ਉੱਥੇ ਹੀ ਮਰਨਗੇ ਉਹ, ਠੀਕ ਹੈ। ਇਹ ਸਾ ਮਸਲਾ ਜੀ ਸਾਡਾ ਜ਼ਮੀਨ ਦਾ ਜੀ।
ਮਸ- ਮਸਲਾ ਕੀ ਹੈ ਅਸਲ ਵਿੱਚ? ਹੂੰ।
ਸਾਡੇ ਕੋਲੇ ਅੱਧਾ ਕਿੱਲਾ ਦੋ ਮਰਲੇ ਹੈ ਜੀ, ਠੀਕ ਹੈ। ਸਾਡੇ ਕੋਲ ਚਾਰ ਸਾਲ ਦੇ ਰਿਹਾ। ਕੱਲ੍ਹ ਡੀ ਐਫ ਸੀ ਦੇ ਵੀ ਗਏ ਜੀ, ਉਹਨਾਂ ਨੇ ਕੋਈ ਸਾਨੂੰ ਗੱਲਬਾਤ ਕੁਛ ਨਹੀਂ ਦੱਸਿਆ ਜੀ। ਅਸੀਂ ਸਾਰਾ ਕੁਛ ਨੂੰ ਜੋਰ ਲਾ ਰਹੇ, ਪ੍ਰਸ਼ਾਸਨ ਸਾਡੀ ਮਦਦ ਨਹੀਂ ਕਰ ਰਿਹਾ। ਜਿਸ ਵਜ੍ਹਾ ਨਾਲ ਘੱਟੋ ਘੱਟ ਅਸੀਂ ਜੀ ਵੀਹ ਵਾਰੀ ਥਾਣੇ ਜਾਏ, ਸਾਡਾ ਕੁਛ ਮਸਲੇ ਦਾ ਹੱਲ ਨਹੀਂ ਬਣ ਰਿਹਾ ਜੀ। ਇਸੇ ਕਰਕੇ ਸਾਡਾ ਮਸਲੇ ਦਾ ਜੀ ਹੱਲ ਕਰਿਆ ਜਾਵੇ। ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਸਰਕਾਰ ਮੂਹਰੇ ਵੀ ਸਾਡਾ ਮਸਲੇ ਦਾ ਇਹ ਹੱਲ ਕਰਿਆ ਜਾਵੇ, ਨਹੀਂ ਤਾਂ ਸਾਡਾ ਪ੍ਰਸ਼ਾਸਨ ਦੀ ਦੇਖੋ ਟੈਂਕੀ ਦੇ ਬੰਦੇ ਚੜ੍ਹਿਆ, ਦਸ ਪੰਦਰਾਂ ਬੰਦੇ ਚੜ੍ਹੇ, ਨਹੀਂ ਤਾਂ ਉੱਥੇ ਉਹ ਮਰਨਗੇ ਜੀ ਪੈਟਰੋਲ ਲਾ ਕੇ, ਠੀਕ ਹੈ ਜੀ।
ਕੀ ਨਾਮ ਹੈ ਤੁਹਾਡਾ?